ਹਾਂਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਹ ਸਾਡੀ ਸ਼ੂਟਿੰਗ ਵੀ ਚੱਲ ਰਹੀ ਹੈ ਜੀ ਇੱਥੇ, ਅਹ ਮਾਂ ਜਾਏ ਫਿਲਮ ਦੀ ਮਾਂ ਜਾਏ ਫਿਲਮ ਦੀ ਸ਼ੂਟਿੰਗ ਚੱਲ ਰਹੀ ਹੈ ਤੇ ਅਹ, ਅਸੀਂ ਮੱਥਾ ਟੇਕਣ ਵੀ ਆਏ ਸੀਗੇ ਤੇ ਹਮੇਸ਼ਾ ਚੰਗਾ ਲੱਗਦਾ।
ਕੀ ਖਾਸ ਹੈ?
ਸ਼ੂਟਿੰਗ ਚੱਲ ਰਹੀ ਹੈ ਜੀ ਮਾਂ ਜਾਏ ਦੀ।
ਸਰ, ਫਿਲਮ ਵਿੱਚ ਸਰ ਕੀ ਕੁਝ ਖਾਸ ਹੈ? ਕੌਣ ਸਰ ਐਕਟਰ?
ਦੋ ਭਰਾਵਾਂ ਦੀ ਕਹਾਣੀ ਹੈ, ਉਹਨਾਂ ਦੀ ਫੈਮਿਲੀ ਦੀ ਕਹਾਣੀ।
ਭਾਈ ਦਰਬਾਰ ਸਾਹਿਬ ਪਹੁੰਚੇ ਹੋ, ਨਤਮਸਤਕ ਹੋਣ ਲਈ ਪਹੁੰਚੇ ਹੋ, ਸਕੂਨ ਮਿਲਦਾ ਕਾ?
ਮੱਥਾ ਟੇਕਣ ਆਏ ਹੋ। ਪਿਛਲੇ ਸਾਲ ਵੀ ਕੁਦਰਤੀ ਪਿਛਲੇ ਸਾਲ ਵੀ ਬਾਰਾਂ ਤਰੀਕ ਨੂੰ ਅੱਜ ਦੇ ਦਿਨ ਹੀ ਅਹ, ਮੱਥਾ ਟੇਕਣ ਆਏ ਸੀ, ਅੱਜ ਵੀ।
ਅੱਜ ਦੇ ਦਿਨ।
ਸਰ, ਇੱਕ ਥੋੜਾ out of the way sir ਸਵਾਲ ਸਰ, ਦਿਲਜੀਤ ਦਾ ਸਰ ਚੰਡੀਗੜ੍ਹ ਸਰ ਸ਼ੋਅ ਹੈ, ਐਡਵਾਈਜ਼ਰੀ ਸਰ ਜਾਰੀ ਕਰ ਦਿੱਤੀ ਗਈ ਕਿ ਜਿਹੜੇ ਸ਼ਰਾਬ ਦਾਰੂ ਵਾਲੇ ਗਾਣੇ ਆ ਉਹ ਨਾ ਗਾਏ ਜਾਣ ਕਿਉਂਕਿ ਬੱਚਿਆਂ ਨੂੰ ਉੱਤੇ ਥੋੜਾ ਮਾੜਾ ਅਸਰ ਪੈਂਦਾ। ਸਰ, ਤੁਸੀਂ ਐਡਵਾਈਜ਼ਰੀ ਸਰ ਇਹ ਕਿਸ ਤਰ੍ਹਾਂ ਵੇਖਦੇ ਹੋ? ਲੱਗਦਾ ਕਿ ਬਾਕੀ ਸਿੰਗਰਾਂ ਨੂੰ ਵੀ ਇਸ ਤਰ੍ਹਾਂ ਐਡਵਾਈਜ਼ਰੀ ਜਾਰੀ ਹੋਣੀ ਚਾਹੀਦੀ ਹੈ?
ਮੈਨੂੰ ਇਹਦੇ ਬਾਰੇ ਕੋਈ ਖਬਰ ਨਹੀਂ ਹੈ ਜੀ, ਤੁਸੀਂ ਦੇ ਰਹੇ ਹੋ ਮੈਨੂੰ ਇਸ ਵੇਲੇ ਖਬਰ।
ਸਰ, ਤੁਹਾਡਾ ਇਸ ਫਿਲਮ 'ਚ ਅ, ਕਿਸ ਤਰੀਕੇ ਦਾ ਕਿਰਦਾਰ ਹੈ?
ਦੋ ਭਰਾਵਾਂ ਦੀ ਕਹਾਣੀ ਹੈ ਜੀ। ਇਹ ਕਹਾਣੀ ਅਹ, ਫਿਲਮ ਸ਼ੁਰੂ ਹੋਊਗੀ ਉੱਨੀ ਸੌ ਸੰਤਾਲੀ ਤੋਂ ਤੇ ਇਹ ਕਹਾਣੀ ਹੈਗੀ ਹੈ ਦੋ ਹਜ਼ਾਰ ਸੱਤ ਤੱਕ।
ਜੀ। ਜੀ।
ਸੋ ਇਹ ਪੰਜਾਹ ਸੱਠ ਸਾਲਾਂ ਦੀ ਜਰਨੀ ਹੈ ਦੋ ਭਰਾਵਾਂ ਦੀ, ਜਿਹੜੀ ਕਿ ਤੁਹਾਨੂੰ ਦੇਖਣ ਨੂੰ ਮਿਲੂਗੀ।
ਜੀ।
ਪਰਿਵਾਰਿਕ ਫਿਲਮ ਹੈ, ਵਧੀਆ ਇੰਜੋਏ ਕਰੋਗੇ।
ਸਰ, ਫਿਟਨੈਸ ਦਾ ਕੀ ਰਾਜ਼ ਹੈ?
ਨਵਨੀਤ ਸਿੰਘ ਜਿਹੜੇ ਹੈਗੇ ਨੇ, ਉਹਨਾਂ ਨੇ ਡਾਇਰੈਕਟ ਕੀਤੀ ਹੈ। ਫਿਟਨੈਸ ਮਿਹਨਤ ਕਰਦੇ ਹਾਂ ਜੀ,
ਜੀ।
ਮਿਹਨਤ ਕਰਦੇ, ਯੋਗਾ ਕਰਦੇ, ਜਿਮ ਕਰਦੇ ਆ, ਖਾਣ ਪੀਣ ਤੇ ਕੰਟਰੋਲ ਰੱਖਣਾ ਪੈਂਦਾ ਹੈ।
ਜੀ।
ਤੇ ਸਰ, Bollywood ਫਿਲਮ ਵੀ ਸਰ ਕੋਈ ਨਵੀਂ ਆ ਰਹੀ ਸਰ ਤੁਹਾਡੀ?
ਜੀ। Bollywood ਹੁਣੀ ਆਈ ਹੈ ਜੀ, ਸਿਕੰਦਰ ਕਾ ਮੁਕੱਦਰ, ਨੈਟਫਲਿਕਸ ਦੇ ਉੱਤੇ।
ਸਰ, ਉਹ ਬਹੁਤ ਸ਼ਾਨਦਾਰ ਫਿਲਮ।
Thank you ਜੀ। ਹਾਂਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਹ ਸਾਡੀ ਸ਼ੂਟਿੰਗ ਵੀ ਚੱਲ ਰਹੀ ਹੈ ਜੀ ਇੱਥੇ, ਅਹ ਮਾਂ ਜਾਏ ਫਿਲਮ ਦੀ ਮਾਂ ਜਾਏ ਫਿਲਮ ਦੀ ਸ਼ੂਟਿੰਗ ਚੱਲ ਰਹੀ ਹੈ ਤੇ ਅਹ, ਅਸੀਂ ਮੱਥਾ ਟੇਕਣ ਵੀ ਆਏ ਸੀਗੇ ਤੇ ਹਮੇਸ਼ਾ ਚੰਗਾ ਲੱਗਦਾ।
ਕੀ ਖਾਸ ਹੈ?
ਸ਼ੂਟਿੰਗ ਚੱਲ ਰਹੀ ਹੈ ਜੀ ਮਾਂ ਜਾਏ ਦੀ।
ਸਰ, ਫਿਲਮ ਵਿੱਚ ਸਰ ਕੀ ਕੁਝ ਖਾਸ ਹੈ? ਕੌਣ ਸਰ ਐਕਟਰ?
ਦੋ ਭਰਾਵਾਂ ਦੀ ਕਹਾਣੀ ਹੈ, ਉਹਨਾਂ ਦੀ ਫੈਮਿਲੀ ਦੀ ਕਹਾਣੀ।
ਭਾਈ ਦਰਬਾਰ ਸਾਹਿਬ ਪਹੁੰਚੇ ਹੋ, ਨਤਮਸਤਕ ਹੋਣ ਲਈ ਪਹੁੰਚੇ ਹੋ, ਸਕੂਨ ਮਿਲਦਾ ਕਾ?
ਮੱਥਾ ਟੇਕਣ ਆਏ ਹੋ। ਪਿਛਲੇ ਸਾਲ ਵੀ ਕੁਦਰਤੀ ਪਿਛਲੇ ਸਾਲ ਵੀ ਬਾਰਾਂ ਤਰੀਕ ਨੂੰ ਅੱਜ ਦੇ ਦਿਨ ਹੀ ਅਹ, ਮੱਥਾ ਟੇਕਣ ਆਏ ਸੀ, ਅੱਜ ਵੀ।
ਸਰ, ਇੱਕ ਥੋੜਾ out of the way sir ਸਵਾਲ ਸਰ, ਦਿਲਜੀਤ ਦਾ ਸਰ ਚੰਡੀਗੜ੍ਹ ਸਰ ਸ਼ੋਅ ਹੈ, ਐਡਵਾਈਜ਼ਰੀ ਸਰ ਜਾਰੀ ਕਰ ਦਿੱਤੀ ਗਈ ਕਿ ਜਿਹੜੇ ਸ਼ਾ- ਦਾਰੂ ਵਾਲੇ ਗਾਣੇ ਆ ਉਹ ਨਾ ਗਾਏ ਜਾਣ ਕਿਉਂਕਿ ਬੱਚਿਆਂ ਨੂੰ ਉੱਤੇ ਥੋੜਾ ਮਾੜਾ ਅਸਰ ਪੈਂਦਾ। ਸਰ, ਤੁਸੀਂ ਐਡਵਾਈਜ਼ਰੀ ਸਰ ਇਹ ਕਿਸ ਤਰ੍ਹਾਂ ਵੇਖਦੇ ਹੋ? ਲੱਗਦਾ ਕਿ ਬਾਕੀ ਸਿੰਗਰਾਂ ਨੂੰ ਵੀ ਇਸ ਤਰ੍ਹਾਂ ਐਡਵਾਈਜ਼ਰੀ ਜਾਰੀ ਹੋਣੀ ਚਾਹੀਦੀ ਹੈ?
ਮੈਨੂੰ ਇਹਦੇ ਬਾਰੇ ਕੋਈ ਖਬਰ ਨਹੀਂ ਹੈ ਜੀ। ਤੁਸੀਂ ਦੇ ਰਹੇ ਹੋ ਮੈਨੂੰ ਇਸ ਵੇਲੇ ਖਬਰ।
ਅ, ਸਰ, ਤੁਹਾਡਾ ਇਸ ਫਿਲਮ 'ਚ ਅ, ਕਿਸ ਤਰੀਕੇ ਦਾ ਕਿਰਦਾਰ ਹੈ?
ਦੋ ਭਰਾਵਾਂ ਦੀ ਕਹਾਣੀ ਹੈ ਜੀ। ਇਹ ਕਹਾਣੀ, ਅ, ਫਿਲਮ ਸ਼ੁਰੂ ਹੋਊਗੀ ਉੱਨੀ ਸੌ ਸੰਤਾਲੀ ਤੋਂ ਤੇ ਇਹ ਕਹਾਣੀ ਹੈਗੀ ਹੈ ਦੋ ਹਜ਼ਾਰ ਸੱਤ ਤੱਕ।
ਜੀ। ਜੀ।
ਸੋ ਇਹ ਪੰਜਾਹ ਸੱਠ ਸਾਲਾਂ ਦੀ ਜਰਨੀ ਹੈ ਦੋ ਭਰਾਵਾਂ ਦੀ, ਜਿਹੜੀ ਕਿ ਤੁਹਾਨੂੰ ਦੇਖਣ ਨੂੰ ਮਿਲੂਗੀ।
ਜੀ।
ਪਰਿਵਾਰਿਕ ਫਿਲਮ ਹੈ, ਵਧੀਆ ਇੰਜੋਏ ਕਰੋਗੇ।
ਸਰ, ਫਿਟਨੈਸ ਦਾ ਕੀ ਰਾਜ਼ ਹੈ?
ਨਵਨੀਤ ਸਿੰਘ ਜਿਹੜੇ ਹੈਗੇ ਨੇ, ਉਹਨਾਂ ਨੇ ਡਾਇਰੈਕਟ ਕੀਤੀ ਹੈ। ਫਿਟਨੈਸ ਦਾ ਮਿਹਨਤ ਕਰਦੇ ਹਾਂ ਜੀ,
ਜੀ।
ਮਿਹਨਤ ਕਰਦੇ, ਯੋਗਾ ਕਰਦੇ, ਜਿਮ ਕਰਦੇ ਹਾਂ, ਖਾਣ ਪੀਣ ਤੇ ਕੰਟਰੋਲ ਰੱਖਣਾ ਪੈਂਦਾ ਹੈ ਜੀ।
ਜੀ। ਤੇ ਸਰ, Bollywood ਫਿਲਮ ਵੀ ਸਰ ਕੋਈ ਨਵੀਂ ਆ ਰਹੀ ਸਰ ਤੁਹਾਡੀ?
Bollywood ਹੁਣੀ ਆਈ ਹੈ ਜੀ, ਸਿਕੰਦਰ ਕਾ ਮੁਕੱਦਰ, ਨੈਟਫਲਿਕਸ ਦੇ ਉੱਤੇ।
ਸਰ, ਉਹ ਬਹੁਤ ਸ਼ਾਨਦਾਰ ਫਿਲਮ।
Thank you ਜੀ।